ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਜੋ ਸਿੱਖ ਰਹਿਤ ਮਰਯਾਦਾ ਦੀ ਵਿਚਾਰ ਕਰ ਰਹੇ ਹਾਂ, ਅਗਲੇ ਐਪੀਸੋਡ ਦੇ ਵਿੱਚ ਆਪ ਸੰਗਤ ਦਾ ਦਰਸ਼ਨ ਕਰਨ ਲਈ ਫੇਰ ਇਕੱਠੇ ਹੋਏ ਹਾਂ। ਪੇਜ ਨੂੰ ਫੋਲੋ ਕਰ ਲਓ, ਗੁਰੂ ਦੇ ਸਿੱਖ ਕੋਣ, ਫੇਸਬੁੱਕ ਤੇ ਜਾ ਕੇ, YouTube, Facebook ਤੇ ਦੋਨਾਂ ਤੇ ਹੀ ਗੁਰੂ ਦੇ ਸਿੱਖ ਕੋਣ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਅੱਗੇ ਵੀ ਸੰਗਤਾਂ ਤੱਕ ਪਹੁੰਚ ਸਕੇ। ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ। ਹਾਂਜੀ ਸਾਧ ਸੰਗਤ ਜੀ, ਹੁਣ ਤੱਕ ਆਪਾਂ ਜੋ ਸਮਝੀ ਹੈ ਗੱਲ, ਜਨਮ ਤੇ ਨਾਮ ਸੰਸਕਾਰ, ਅੱਗੇ ਜਿਹੜਾ ਸਾਡਾ ਆਨੰਦ ਸੰਸਕਾਰ ਹੈ, ਉਹ ਸਿੱਖ ਨੇ ਕਿਵੇਂ ਨਿਭਾਉਣਾ ਹੈ। ਊੜੇ ਭਾਗ ਵਿੱਚ ਸਿੱਖ ਸਿੱਖਣੀ ਦਾ ਵਿਆਹ ਬਿਨਾਂ ਜਾਤ ਪਾਤ ਗੋਤ ਵਿਚਾਰੇ ਦੇ ਹੋਣਾ ਚਾਹੀਏ। ਰਹਿਤਵਾਨ ਸਿੱਖ ਹੋਣਾ ਜ਼ਰੂਰੀ ਹੈ। ਜਾਤ ਪਾਤ ਗੋਤ ਦਾ ਵਿਚਾਰ ਨਹੀਂ ਕਰਨਾ। ਆੜਾ, ਸਿੱਖ ਦੀ ਪੁੱਤਰੀ ਦਾ ਵਿਆਹ ਸਿੱਖ ਨਾਲ ਹੀ ਹੋਵੇ। ਸਿੱਖ ਦੀ ਪੁੱਤਰੀ ਦਾ ਵਿਆਹ ਸਿੱਖ ਨਾਲ ਹੀ ਹੋਵੇ, ਰਹਿਤਵਾਨ ਪਰਿਵਾਰ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਭਰੋਸਾ ਹੋਵੇ, ਗੁਰੂ ਗ੍ਰੰਥ ਸਾਹਿਬ ਤੋਂ ਛੁੱਟ ਕਿਸੇ ਹੋਰ ਨੂੰ ਨਾ ਮੰਨਦਾ ਹੋਵੇ। ਇਹ ਆਪਾਂ ਪਿੱਛੇ ਸਾਰਾ ਸਮਝ ਹੀ ਲਿਆ। ਅੱਗੇ ਸਾਧ ਸੰਗਤ ਜੀ, ਸਿੱਖ ਦਾ ਵਿਆਹ ਆਨੰਦ ਰੀਤੀ ਨਾਲ ਕਰਨਾ ਚਾਹੀਏ। ਆਨੰਦ ਰੀਤੀ ਭਾਵ ਆਨੰਦ ਕਾਰਜ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਸਿੱਖ ਸਿੱਖਣੀ ਦਾ ਆਨੰਦ ਕਾਰਜ ਹੋਣਾ ਬਹੁਤ ਜ਼ਰੂਰੀ ਹੈ, ਜੋ ਸਦਾ ਰੀਤੀ ਰਿਵਾਜ ਹੈ। ਲੜਕੀ ਲੜਕੇ ਦਾ ਵਿਆਹ ਬਚਪਨ ਵਿੱਚ ਕਰਨਾ ਵਿਵਰਜਤ ਹੈ। ਲੜਕੀ ਲੜਕੇ ਦਾ ਵਿਆਹ ਬਚਪਨ ਵਿੱਚ ਕਰਨਾ, ਇੱਦਾਂ ਨਹੀਂ ਕਰਨਾ, ਇਹ ਸਿੱਖ ਦਾ ਕਾਰਜ ਨਹੀਂ ਹੈ। ਜਦ ਲੜਕੀ ਸਰੀਰ, ਮਨ ਤੇ ਆਚਾਰ ਕਰਕੇ ਵਿਆਹ ਕਰਨ ਦੇ ਯੋਗ ਹੋ ਜਾਵੇ, ਤਾਂ ਕਿਸੇ ਯੋਗ ਸਿੱਖ ਨਾਲ ਆਨੰਦ ਪੜ੍ਹਿਆ ਜਾਵੇ, ਉਹਦਾ ਆਨੰਦ ਕਾਰਜ ਹੋਵੇ। ਭਾਵ ਕਈ ਵਾਰੀ ਇਹ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਵੀ ਪਹਿਲਾਂ ਹੀ ਛੋਟੇ ਛੋਟੇ ਜਦੋਂ ਬੱਚਾ ਜੰਮਦਾ ਸੀ, ਉਦੋਂ ਹੀ ਉਹਦਾ ਵਿਆਹ ਉਹਦੇ ਨਾਲ ਪੱਕਾ ਕਰ ਦਿੱਤਾ ਜਾਂਦਾ ਸੀ। ਪਰ ਸਿੱਖ ਰਵਾਇਤ ਅਨੁਸਾਰ ਇਹ ਸਾਡੇ ਧਰਮ ਵਿੱਚ ਨਹੀਂ ਹੈ। ਭਾਵ ਜਦ ਲੜਕੀ ਸਰੀਰ, ਮਨ ਤੇ ਆਚਾਰ ਕਰਕੇ ਵਿਆਹ ਕਰਨ ਦੇ ਯੋਗ ਹੋ ਜਾਵੇ, ਕਿਸੇ ਯੋਗ ਸਿੱਖ ਨਾਲ ਆਨੰਦ ਕਾਰਜ ਹੋਵੇ, ਭਾਵ ਪੜ੍ਹਾਇਆ ਜਾਵੇ। ਆਨੰਦ ਤੋਂ ਪਹਿਲਾਂ ਕੁੜਮਾਈ ਦੀ ਰਸਮ ਜ਼ਰੂਰੀ ਨਹੀਂ। ਆਨੰਦ ਕਾਰਜ ਤੋਂ ਪਹਿਲਾਂ ਜਿਹੜੀ ਮਿਲਣੀ ਕਰਦੇ ਨਾ ਕੁੜਮਾਂ ਦੀ ਆਵੇ, ਸਾਧ ਸੰਗਤ ਜੀ, ਉਹ ਆਨੰਦ ਕਾਰਜ ਤੋਂ ਪਹਿਲਾਂ ਕੋਈ ਜ਼ਰੂਰੀ ਨਹੀਂ, ਪਰ ਜੇ ਕਰਨੀ ਹੋਵੇ ਤਾਂ ਲੜਕੀ ਵਾਲੇ ਕਿਸੇ ਦਿਨ ਸੰਗਤ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਅਰਦਾਸਾਂ ਸੋਧ ਕੇ ਇੱਕ ਕਿਰਪਾਨ, ਕੜਾ ਤੇ ਕੁਝ ਮਿੱਠਾ ਲੜਕੇ ਦੇ ਪੱਲੇ ਪਾ ਦੇਣ।
ਇਸ ਤਰ੍ਹਾਂ ਉਹ ਮਿਲਣੀ ਹੋ ਸਕਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਕਿਰਪਾਨ ਭੇਟ ਕੀਤੀ ਜਾਵੇ, ਨਾਲ ਕੜਾ ਭੇਟ ਕੀਤਾ ਜਾਵੇ ਤੇ ਕੁਝ ਮਿੱਠਾ ਲੜਕੇ ਦੀ ਝੋਲੀ ਵਿੱਚ, ਭਾਵ ਪੱਲੇ ਵਿੱਚ ਪਾਇਆ ਜਾ ਸਕਦਾ ਹੈ। ਆਨੰਦ ਦਾ ਦਿਨ ਮੁਕੱਰਰ ਕਰਨ ਲੱਗਿਆਂ ਕੋਈ ਥਿਤ ਵਾਰ ਚੰਗੇ ਮੰਦੇ ਦਿਨ ਦੀ ਖੋਜ ਕਰਨ ਲਈ ਪੱਤਰੀ ਵਾਚਣਾ ਮਨਮਤ ਹੈ। ਕੋਈ ਦਿਨ ਜੋ ਦੋਹਾਂ ਧਿਰਾਂ ਨੂੰ ਆਪਸ ਵਿੱਚ ਸਲਾਹ ਕਰਕੇ ਚੰਗਾ ਦਿਸੇ, ਨਿਯਤ ਕਰ ਲੈਣਾ ਚਾਹੀਏ। ਇੱਥੇ ਸਾਧ ਸੰਗਤ ਜੀ, ਕਈ ਵਾਰੀ ਅਸੀਂ ਦੇਖਦੇ ਹਾਂ ਨਾ ਪਿੰਡਾਂ ਦੇ ਵਿੱਚ 5-4 ਦਿਨਾਂ ਦੇ ਵਿੱਚ ਵੀ ਸਾਰੇ ਵਿਆਹ ਪਿੰਡਾਂ 'ਚ ਹੁੰਦੇ ਆ। ਉਹਦਾ ਕਾਰਨ ਕੀ ਹੈ? ਅਸੀਂ ਪੱਤਰੀ ਵੇਖਦੇ ਹਾਂ ਜਾਂ ਅਸੀਂ ਜੰਤਰੀ ਵੇਖਦੇ ਹਾਂ, ਉਹਨਾਂ ਨੂੰ ਪੁੱਛ ਕੇ ਉਹ ਸਾਨੂੰ ਕੋਈ ਜਿਹੜੀ ਬ੍ਰਾਹਮਣ ਮੱਤ ਹੈ, ਉਹਦੇ ਅਨੁਸਾਰ ਉਹ ਸਾਨੂੰ ਦਿਨ ਵਿਚਾਰ ਕੇ ਦੱਸ ਦਿੰਦੇ ਆ ਤੇ ਅਸੀਂ ਉਸੇ ਹਿਸਾਬ ਨਾਲ ਆਪਣੇ ਉਹ ਦਿਨ ਵਿਆਹ ਕਾਰਜ ਰੱਖਦੇ ਹਾਂ, ਕਿਉਂਕਿ ਇਕੱਠੇ ਵਿਆਹ ਆਉਂਦੇ ਆ। ਉਹ ਇਕੱਠੇ ਵਿਆਹ ਆਉਣ ਦਾ ਕਾਰਨ ਇਹ ਹੈ ਕਿ ਇਹਦੇ ਵਿੱਚ ਇਹ ਲਿਖਿਆ ਵੀ ਇੱਦਾਂ ਨਹੀਂ ਕਰਨਾ, ਕੋਈ ਪੱਤਰੀ ਨਹੀਂ ਵਾਚਣੀ। ਸਾਧ ਸੰਗਤ ਜੀ, ਕੋਈ ਇਹ ਨਹੀਂ ਆਖਣਾ ਵੀ ਆਹ ਦਿਨ ਚੰਗਾ, ਆਹ ਦਿਨ ਮਾੜਾ ਹੈ। ਥਿੱਤ ਵਾਰ ਭਾਵ ਚੰਗੇ ਮਾੜੇ ਦਿਨ, ਅਸੀਂ ਕਹਿੰਦੇ ਹਾਂ ਨਾ ਵੀ ਆਹ ਦਿਨ ਚੰਗਾ, ਆਹ ਦਿਨ ਮਾੜਾ ਹੈ। ਇਹ ਸਾਰਾ ਕੁਝ ਮਨਮੱਤ ਹੈ। ਇਹਦੇ ਵਿੱਚ ਇਹ ਗੱਲ ਬੜੀ ਸੋਹਣੀ ਲਿਖੀ ਹੈ ਵੀ ਕੋਈ ਦਿਨ ਜੋ ਦੋਹਾਂ ਧਿਰਾਂ ਨੂੰ ਆਪਸ ਵਿੱਚ ਸਲਾਹ ਕਰਕੇ ਚੰਗਾ ਦਿਸੇ, ਭਾਵ ਕੋਈ ਸਾਡਾ ਕੋਈ ਹੋਰ ਕਾਰਜ ਵਿੱਚ ਨਾ ਆਉਂਦਾ ਹੋਵੇ, ਦੋਨੇ ਪਰਿਵਾਰ ਆਪਸ ਵਿੱਚ ਰਾਏ ਕਰਕੇ, ਸੋਚ ਵਿਚਾਰ ਕੇ ਉਹ ਕੋਈ ਵੀ ਦਿਨ ਰੱਖਿਆ ਜਾ ਸਕਦਾ ਹੈ, ਨਿਯਤ ਕਰ ਲੈਣਾ ਚਾਹੀਏ, ਇਹਦੇ ਵਿੱਚ ਲਿਖਿਆ। ਸਿਹਰਾ, ਅਗਲਾ ਭਾਗ ਗੱਗਾ, ਸਿਹਰਾ, ਮੁਕਟ, ਸਿਹਰਾ, ਮੁਕਟ ਜਾਂ ਗਾਨਾ ਬੰਨ੍ਹਣਾ, ਪਿੱਤਰ ਪੂਜਣੇ, ਕੱਚੀ ਲੱਸੀ ਵਿੱਚ ਪੈਰ ਪਾਉਣਾ, ਬੇਰੀ ਜਾਂ ਜੰਡੀ ਵੱਢਣੀ, ਘੜੋਲੀ ਭਰਨੀ, ਰੁੱਸ ਕੇ ਜਾਣਾ, ਛੰਦ ਪੜ੍ਹਨੇ, ਹਵਨ ਕਰਨਾ, ਵੇਦੀ ਗੱਡਣੀ, ਵੇਸਵਾ ਦਾ ਨਾਚ, ਸ਼ਰਾਬ ਆਦਿ ਮਨਮੱਤ ਹੈ। ਇਹ ਗੱਲ ਨੂੰ ਸਮਝਣ ਵਾਲਾ, ਸਿਹਰਾ ਨਹੀਂ ਬੰਨ੍ਹਣਾ, ਮੁਕਟ ਜਾਂ ਗਾਨਾ ਬੰਨ੍ਹਣਾ, ਪਿੱਤਰ ਪੂਜਣੇ, ਕੱਚੀ ਲੱਸੀ ਵਿੱਚ ਪੈਰ ਪਾਉਣਾ, ਬੇਰੀ ਜਾਂ ਜੰਡੀ ਵੱਢਣੀ, ਇਹ ਵੱਖ-ਵੱਖ ਇਹ ਮਨਮੱਤ ਆ ਸਾਰੀਆਂ, ਇਹ ਨਹੀਂ ਕਰਨਾ। ਇਹ ਸਾਰੀਆਂ ਹੀ ਮਨਮੱਤਾਂ ਸਾਧ ਸੰਗਤ। ਜਿਤਨੇ ਥੋੜ੍ਹੇ ਆਦਮੀ, ਜਿਤਨੇ ਥੋੜ੍ਹੇ ਆਦਮੀ ਲੜਕੀ ਵਾਲਾ ਮੰਗਾਵੇ, ਇਹ ਗੱਲ ਦਾ ਖਾਸ ਧਿਆਨ ਰੱਖਣਾ ਹੈ, ਕਿਉਂਕਿ ਰਾਏ ਕਰਕੇ। ਜਿਤਨੇ ਥੋੜ੍ਹੇ ਆਦਮੀ ਲੜਕੀ ਵਾਲਾ ਮੰਗਵਾਵੇ, ਉਤਨੇ ਨਾਲ ਲੈ ਕੇ ਲੜਕਾ ਸਹੁਰੇ ਘਰ ਜਾਵੇ। ਦੋਹੀਂ ਪਾਸੇ ਗੁਰਬਾਣੀ ਦੇ ਸ਼ਬਦ ਗਾਏ ਜਾਣ ਤੇ ਫਤਿਹ ਬੁਲਾਈ ਜਾਵੇ। ਸਾਧ ਸੰਗਤ ਜੀ, ਇੱਥੋਂ ਤੱਕ ਆਪਾਂ ਇਹ ਗੱਲ ਸਮਝੀ ਹੈ ਵੀ ਇਹ ਸਾਰਾ ਕੁਛ ਲੜਕਾ ਲੜਕੀ ਦੋਨੇ ਪਰਿਵਾਰ ਰਾਏ ਨਾਲ ਸਾਰੇ ਕਾਰਜ ਕਰੇ। ਕੋਈ ਥਿੱਤ ਵਾਰ ਨਹੀਂ ਵਿਚਾਰਨੀ, ਕੋਈ ਬਹੁਤੀ ਬਰਾਤ ਲੈ ਕੇ ਨਹੀਂ ਜਾਣੀ, ਵਿਆਹ ਦੇ ਵਿੱਚ ਆਰਕੈਸਟਰਾ ਨਹੀਂ ਲਾਉਣੀਆਂ, ਸ਼ਰਾਬਾਂ ਨਹੀਂ ਪਿਲਾਉਣੀਆਂ, ਇਹ ਸਿੱਖ ਦਾ ਕੰਮ ਨਹੀਂ। ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਸਾਧ ਸੰਗਤ। ਤੇ ਇੱਥੋਂ ਤੱਕ ਆਪਾਂ ਜੋ ਇਸ ਐਪੀਸੋਡ ਦੇ ਵਿੱਚ ਸਮਝਿਆ ਆਨੰਦ ਸੰਸਕਾਰ। ਤੇ ਇਦਾਂ ਹੀ ਆਪਾਂ ਸਾਰਿਆਂ ਨੇ ਇਹ ਸਾਧ ਸੰਗਤ ਜੀ ਨਿਭਾਉਣੇ ਆ। ਤੇ ਪੇਜ ਨੂੰ ਫੋਲੋ ਕਰ ਲਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।